ਅੰਮ੍ਰਿਤ ਸਦਾ ਵਰਸਦਾ, ਗੁਰਮੁਖ ਪੀਵਣਹਾਰ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਉਥੇ ਅੰਮ੍ਰਿਤ ਵੰਡੀਐ, ਸੁਖੀਆ ਹਰਿ ਕਰਣੈ, ਜਮ ਕੇ ਪੰਥ ਨ ਪਾਈਐ, ਫਿਰ ਨਹੀਂ ਮਰਣੈ। ਜਿਸਨੂੰ ਆਇਆ ਪ੍ਰੇਮ ਰਸ, ਤਿਸੈ ਹੀ ਜਰਣੈ। ਉਥੇ ਅੰਮ੍ਰਿਤ ਵੰਡੀਐ, ਸੁਖੀਆ ਹਰਿ ਕਰਣੈ, ਜਮ ਕੇ ਪੰਥ ਨ ਪਾਈਐ, ਫਿਰ ਨਹੀਂ ਮਰਣੈ। ਜਿਸਨੂੰ ਆਇਆ ਪ੍ਰੇਮ ਰਸ, ਤਿਸੈ ਹੀ ਜਰਣੈ, ਪੇਖ ਦਰਸ਼ਨ ਨਾਨਕ ਜੀਵਿਆ, ਮਨ ਅੰਦਰ ਧਰਣੈ। ਅੰਮ੍ਰਿਤ ਸਦਾ ਵਰਸਦਾ, ਬੁਝਨ ਬੂਝਣਹਾਰ, ਗੁਰਮੁਖ ਜਿਨੀ ਬੁਝਿਆ। ਹਰ ਅੰਮ੍ਰਿਤ ਪੀਵੈ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰ। ਅੰਮ੍ਰਿਤ ਹਰ ਕਾ ਨਾਮ ਹੈ, ਵਰਸੈ ਕਿਰਪਾ ਧਾਰ। ਨਾਨਕ ਗੁਰਮੁਖ ਨਦਰੀ ਆਇਆ, ਹਰਿ ਆਤਮ ਰਾਮ ਮੁਰਾਰ, ਹਰਿ ਆਤਮ ਰਾਮ ਮੁਰਾਰ। ਝਿਮ ਝਿਮ ਵਰਸੈ ਅੰਮ੍ਰਿਤ
ਧਾਰਾ,
ਝਿਮ ਝਿਮ ਵਰਸੈ
ਅੰਮ੍ਰਿਤ ਧਾਰਾ,
ਝਿਮ ਝਿਮ ਵਰਸੈ।
ਜਲ ਤਰੰਗ ਜੋ ਜਲਹਿ ਸਮਾਇਆ, ਕਿਉ ਜੋਤੀ ਸੰਗ ਜੋਤ ਮਿਲਾਇਆ। ਜੋਤੀ ਜੋਤ ਮਿਲਾਏ ਜੋਤ ਰਲ ਜਾਵੇਂਗੇ। ਜੋਤੀ ਜੋਤ ਮਿਲਾ ਜੋਤ ਰਲ ਜਾਵੇਂਗੇ। ਜੋ ਜਲ ਮੈਂ ਜਲੈ ਖਜ਼ਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਭਏ ਬਿਸਰਾਮ, ਨਾਨਕ ਪ੍ਰਭ ਕੈ ਸਭ ਕੁਰਬਾਨ। ਜਲ ਤਰੰਗ ਜੋ ਜਲੈ
ਸਮਾਇਆ,
ਕਿਉ ਜੋਤੀ ਸੰਗ ਜੋਤ ਮਿਲਾਇਆ। ਕਹੋ ਨਾਨਕ ਪ੍ਰਭ ਕਟੇ ਕਿਵਾੜਾ, ਬਹੁੜ ਨ ਹੋਈ ਹੈ ਝੋਲਾ ਜੀਓ। ਝਿਮ ਝਿਮ ਵਰਸੈ
ਅੰਮ੍ਰਿਤ ਧਾਰਾ,
ਝਿਮ ਝਿਮ
ਵਰਸੈ,
ਝਿਮ ਝਿਮ ਵਰਸੈ
ਅੰਮ੍ਰਿਤ ਧਾਰਾ,
ਝਿਮ ਝਿਮ ਵਰਸੈ। ਮਨ ਪੀਵੇ ਸੁਨ ਸ਼ਬਦ ਵਿਚਾਰਾ। ਅਨੰਦ ਬਿਨੋਦ ਕਰੇ ਦਿਨ ਰਾਤੀ। ਸਦਾ ਸਦਾ ਹਰ ਵੇਲਾ ਜੀਓ। ਵਰਸੈ, ਵਰਸੈ, ਵਰਸੈ। ਵਰਸੈ
ਅੰਮ੍ਰਿਤ ਧਾਰਾ, ਝਿਮ ਝਿਮ ਵਰਸੈ,
ਝਿਮ ਝਿਮ
ਵਰਸੈ ਅੰਮ੍ਰਿਤ ਧਾਰਾ,
ਝਿਮ ਝਿਮ ਵਰਸੈ। ਵਾਹਿਗੁਰੂ। ਤੇਰੇ ਭਗਤਾਂ ਕੋ ਬਲਿਹਾਰਾ ਤੇਰਿਆਂ, ਭਗਤਾਂ ਕੋ ਬਲਿਹਾਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ। ਰੰਗ ਤੇਰੇ ਅਪਾਰਾ, ਰੰਗ ਤੇਰੇ ਅਪਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਤੇਰੀ ਕੁਦਰਤ ਤੂੰ ਹੈ ਜਾਣੈ, ਤੇਰੀ ਕੁਦਰਤ ਤੂੰ ਹੈ ਜਾਣੈ, ਔਰ ਨਾ ਦੂਜਾ ਜਾਣੈ, ਔਰ ਨਾ ਦੂਜਾ ਜਾਣੈ। ਜਿਸਨੋ ਕਿਰਪਾ ਕਰਹਿ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਤੇਰਿਆਂ ਤੇਰਿਆਂ ਤੇਰਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ, ਰੰਗ ਅਪਾਰਾ। ਤੇਰੀ ਸੇਵਾ, ਤੇਰੀ ਸੇਵਾ ਤੁਝ ਤੇ ਹੋਵੇ, ਤੇਰੀ ਸੇਵਾ ਤੁਝ ਤੇ ਹੋਵੇ, ਔਰ ਨਾ ਦੂਜਾ ਕਰਤਾ, ਔਰ ਨਾ ਦੂਜਾ ਕਰਤਾ। ਅਗਤ ਤੇਰਾ ਤੇਰੀਆਂ ਭਗਤਾਂ ਕੋ ਬਲਿਹਾਰਾ, ਤੇਰੀਆਂ ਭਗਤਾਂ ਕੋ ਬਲਿਹਾਰਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ। ਰੰਗ ਤੇਰੇ ਅਪਾਰਾ, ਰੰਗ ਤੇਰੇ ਅਪਾਰਾ, ਤੇਰੀਆਂ ਭਗਤਾਂ ਕੋ ਬਲਿਹਾਰਾ। ਤੂੰ ਵਡ ਦਾਤਾ, ਤੂੰ ਵਡ ਦਾਤਾ, ਤੂੰ ਵੱਡ ਦਾਤਾ, ਤੂੰ ਵੱਡ ਦਾਤਾ, ਔਰ ਨਹੀਂ ਕੋ ਦੂਜਾ, ਔਰ ਨਹੀਂ ਕੋ ਦੂਜਾ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ, ਹਉ ਕਿਆ ਜਾਣਾ ਤੇਰੀ ਪੂਜਾ, ਹਉ ਕਿਆ ਜਾਣਾ ਤੇਰੀ ਪੂਜਾ। ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਥਾਨ ਸੁਹਾਵਾ ਸਦਾ ਪ੍ਰਭ ਤੇਰਾ। ਰੰਗ ਤੇਰੇ ਅਪਾਰਾ, ਰੰਗ ਤੇਰੇ ਅਪਾਰਾ। ਤੇਰਿਆਂ ਬਲਿਹਾਰਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ, ਬਿਖਮ ਤੇਰਾ ਹੈ ਭਾਣਾ। ਕਹੋ ਨਾਨਕ ਤਹ ਪਿਆ ਦੁਆਰੇ, ਕਹੋ ਨਾਨਕ ਤਹ ਪਿਆ ਦੁਆਰੇ। ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਮੁਗਧ ਅਜਾਣਾ, ਰਖ ਲੇਵੋ ਤੇਰਿਆਂ ਭਗਤਾਂ ਕੋ ਬਲਿਹਾਰਾ, ਤੇਰਿਆਂ ਭਗਤਾਂ ਕੋ ਬਲਿਹਾਰਾ।
ਥਾਨ ਸੁਹਾਵਾ ਸਦਾ ਪ੍ਰਭ ਤੇਰਾ,
ਥਾਨ ਸੁਹਾਵਾ
ਸਦਾ ਪ੍ਰਭ ਤੇਰਾ। ਰੰਗ ਤੇਰੇ, ਰੰਗ ਤੇਰੇ ਅਪਾਰਾ
ਭਗਤਾਂ ਕੋ ਬਲਿਹਾਰਾ, ਭਗਤਾਂ ਕੋ
ਬਲਿਹਾਰਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਖੰਜਰ ਪਿਆਲਾ, ਪਿੰਡ ਕਸਾਈਆਂ ਦਾ, ਕਸਾਈਆਂ ਮਿੱਤਰ ਪਿਆਰੇ, ਮਿੱਤਰ ਹਾਲ ਮੁਰੀਦਾਂ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਯਾਰੜ ਦਾ ਸਾਨੂੰ ਸੱਥਰ ਚੰਗਾ, ਸਾਨੂੰ।
ਭੱਟ ਖੇੜੇ। ਵਾਹਿਗੁਰੂ। ਆਓ ਸਾਧ ਸੰਗਤ ਜੀ, ਬ੍ਰਹਮ ਗਿਆਨੀ ਸੰਤ ਬਾਬਾ ਅਮਰ ਸਿੰਘ ਜੀ, ਜਿਵੇਂ ਗੁਰਮੁਖ ਜਨਮ ਸਵਾਰ, ਭਾਈ ਸਾਹਿਬ ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੇ ਦਰਗਹਿ ਜਾਏ ਸੱਚਾ ਪਿੜ ਮਲਿਆ। ਤੇ ਰੂਹਾਨੀ ਆਤਮਾ ਗੁਰਮੁਖ ਜਨ, ਜਿਵੇਂ ਕਿ ਸਾਹਿਬ ਦਾ ਫਰਮਾਨ ਹੈ, ਆਵਣ ਜਾਣਾ ਤੁਮ ਹੀ ਕੀਆ, ਜਿਸ ਤੂੰ ਰਾਖੇ ਤਿਸ ਦੁਖ ਨ ਥੀਆ, ਆਵਨ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਠੀਕ ਹੈ, ਇਸ ਸੰਸਾਰ ਤੋਂ ਹਰ ਇੱਕ ਨੇ ਚਲੇ ਜਾਣਾ ਹੈ। ਬੜੇ ਬੜੇ ਪੀਰ ਪੈਗੰਬਰ, ਔਲੀਏ, ਦੇਵੀ ਦੇਵਤੇ ਇਸ ਸੰਸਾਰ ਦੇ ਵਿੱਚ ਆਏ, ਪਰ ਉਸ ਅਕਾਲ ਪੁਰਖ ਹੁਕਮ ਅਨੁਸਾਰ ਵਾਰੀ ਵਾਰੀ ਇਸ ਸੰਸਾਰ ਤੋਂ ਕੂਚ ਕਰ ਗਏ। ਪਰ ਲੇਕਿਨ ਆਮ ਮਨੁੱਖ ਦਾ ਜਾਣਾ ਇਸ ਸੰਸਾਰ ਤੋਂ ਇਹ ਡਿਫਰੈਂਟ ਗੱਲ ਹੈ। ਪਰ ਲੇਕਿਨ ਗੁਰਮੁਖ ਜਨ, ਇਹ ਰੂਹਾਨੀ ਆਤਮਾ, ਮਹਾਪੁਰਸ਼, ਸੰਤ ਮਹਾਤਮਾ, ਇਹ ਠੀਕ ਹੈ, ਸਰੀਰ ਕਰਕੇ ਸਾਡੇ ਕੋਲ ਨਹੀਂ ਰਹੇ, ਕਿਉਂਕਿ ਸਰੀਰ ਨਾਸ਼ਵੰਤ ਹੈ।
ਬਹੁਤ ਦੁੱਖ ਹੋਇਆ ਹੈ। ਪੂਰੇ ਆਲ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਬਾਬਾ ਜੀ ਦਾ ਨਾਮ ਹੈ, ਅੱਜ ਸਾਰੇ ਹੀ ਬਾਬਾ ਜੀ ਦੇ ਬਿਰਹ ਵਿੱਚ ਸਾਰੇ ਬੈਠੇ ਹਨ। ਸੋ ਆਓ ਸਤਸੰਗਤ ਜੀ, ਹੋਰ 5-7 ਮਿੰਟ ਦੀ ਗੱਲ ਹੈ, ਆਪਾਂ ਸਿਮਰਨ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਪਾਂ ਸਿਮਰਨ ਨਾਲ ਜੁੜੀਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਾਰੇ ਜਪੋ ਸਤਨਾਮ।